ਨਕਉਦਰ ਦੇ ਵਿੱਚ ਇਹ ਅਲਾਈਂਸ ਹੋ ਗਿਆ ਆ ਕਾਂਗਰਸ ਦਾ ਬਸਪਾ ਦੇ ਨਾਲ ਕੀ ਵਿਧਾਨ ਸਭਾ ਹਲਕਾ ਫਲੋਰ ਦੇ ਵਿੱਚ ਵੀ ਕੋਈ ਗੱਲਬਾਤ ਇਹਦਾ ਚੱਲਦੀ ਹੈ ਅਲਾਈਂਸ ਇਹ ਮੈਨੂੰ ਅਲਾਈਂਸ ਦਾ ਪਤਾ ਨਹੀਂ ਆ ਵੀ ਅਲਾਈਂਸ ਹੋਇਆ ਜਾਂ ਨਹੀਂ ਹੋਇਆ ਸੋ ਅਲਾਈਂਸ ਇਹ ਬਸਪਾ ਤੇ ਕਾਂਗਰਸ ਦੇ ਤਾ ਉੱਪਰਲੇ ਲੈਵਲ ਦੇ ਅਲਾਈਂਸ ਇਹ ਥੱਲੇ ਹੋਇਆ ਕਿ ਨਹੀਂ ਇਹ ਮੇਰੇ ਕੋਲ ਦੇ ਬਾਰੇ ਕੋਈ ਜਾਣਕਾਰੀ ਨਹੀਂ ਸਾਡੀ ਆਪਣੀ ਕਾਂਗਰਸ ਪਾਰਟੀ ਇੱਥੇ ਸਟਰੋਂਗ ਹੈ ਸੋ ਅਸੀਂ ਆਪਣੇ ਬੰਦੇ ਉੱਤੇ ਨੰਨ ਲੱਭਣ ਨੂੰ ਸੂਬੇ ਪਾਰਵੇਚੇ ਜ਼ਿਲ੍ਹਾ ਪਰਿਸ਼ਦ ਅਤੇ ਬਲਾਕ ਸੰਮਤੀ ਦੀਆਂ ਚੋਣਾਂ ਦੀਆਂ ਤਾਰੀਖਾਂ ਦਾ ਐਲਾਨ ਹੋ ਚੁੱਕਾ ਹੈ ਤੇ ਹਰੇਕ ਪਾਰਟੀ ਆਪਣੇ ਆਪਣੇ ਯੋਗ ਉਮੀਦਵਾਰਾਂ ਨੂੰ ਚੋਣ ਮੈਦਾਨ ਵਿੱਚ ਉਤਾਰ ਰਹੀ ਹੈ ਪਰ ਕੁਝ ਹਲਕਿਆਂ ਵਿੱਚ ਚੋਣ ਜਿੱਤਣ ਨੂੰ ਲੈ ਕੇ ਸਿਆਸੀ ਪਾਰਟੀਆਂ ਆਪਸ ਵਿੱਚ ਵੀ ਸਮਝੌਤਾ ਕਰ ਰਹੀਆਂ ਨੇ ਲੇਕਿਨ ਵਿਧਾਨ ਸਭਾ ਹਲਕਾ ਫਿਲੌਰ ਦੀ ਅਗਰ ਗੱਲ ਕਰੀਏ ਤਾਂ ਇੱਥੇ ਕਾਂਗਰਸ ਦੀ ਗੁੱਟਬੰਦੀ ਖੁੱਲ ਕੇ ਜਗਜाहਰ ਹੋਈ ਹੈ ਜਿੱਥੇ ਹਲਕਾ ਫਿਲੌਰ ਤੋਂ ਵਿਧਾਇਕ ਵਿਕਰਮਜੀਤ ਸਿੰਘ ਚੌਧਰੀ ਵੱਲੋਂ ਫਿਲੌਰ ਵਿਖੇ ਮੀਟਿੰਗਾਂ ਕਰਕੇ ਜ਼ਿਲ੍ਹਾ ਪਰਿਸ਼ਦ ਬਲਾਕ ਸੰਪਤੀ ਦੀਆਂ ਚੋਣਾਂ ਲੜਨ ਦੇ ਚਾਹਵਾਨਾਂ ਤੋਂ ਨਾਮ ਲੈ ਛਾਰੇ ਨੇ ਉਥੇ ਹੀ ਬੀਤੇ ਦਿਨ ਗੁਰਾਇਆਂ ਵਿਖੇ ਮੈਂਬਰ ਪਾਰਲੀਮੈਂਟ ਚਰਨਜੀਤ ਸਿੰਘ ਚੰਨੀ ਦੇਸਪੁਤਾਰ ਨਵਜੀਤ ਸਿੰਘ ਵੱਲੋਂ ਇੱਕ ਪੈਲੈਸ ਵਿਖੇ ਮੀਟਿੰਗ ਕਰਕੇ ਵੱਖ-ਵੱਖ ਪਿੰਡਾਂ ਤੋਂ ਬਲਾਕ ਸੰਪਤੀ ਅਤੇ ਜ਼ਿਲ੍ਹਾ ਪਰਿਸ਼ਦ ਦੀਆਂ ਚੋਣਾਂ ਲੜਨ ਵਾਲੇ ਉਮੀਦਵਾਰਾਂ ਤੇ ਹੋਰ ਪਤਵੰਤਿਆਂ ਨੂੰ ਸੱਦ ਕੇ ਮੀਟਿੰਗ ਕਰਕੇ ਨਾਮ ਲੈ ਗਏ ਤੇ ਇਸ ਮੀਟਿੰਗ ਵਿੱਚ ਵਿਕਰਮਜੀਤ ਸਿੰਘ ਚੌਧਰੀ ਗੈਰ ਹਾਜ਼ਰ ਰਹੇ ਇਹ ਸੋ ਸਾਫ ਹੈ ਕਿ ਕਾਂਗਰਸ ਵਿੱਚ ਗੁੱਟਵਾਦੀ ਚਰਮ ਸੀਮਾ ਤੇ ਹੈ ਇਸ ਸੰਬੰਧੀ ਜਦੋਂ ਨਵਜੀਤ ਸਿੰਘ ਨਾਲ ਗੱਲਬਾਤ ਕੀਤੀ ਤੇ ਗੁੱਟਵਾਦੀ ਬਾਰੇ ਪੁੱਛਿਆ ਤਾਂ ਉਹਨਾਂ ਨੇ ਕਿਹਾ ਕਿ ਉਹ ਆਪਣੇ ਪਿਤਾ ਮੈਂਬਰ ਪਾਰਲੀਮੈਂਟ ਚਰਨਜੀਤ ਸਿੰਘ ਚੰਨੀ ਦੇ ਸੈਸ਼ਨ ਕਰਕੇ ਆਏ ਨੇ ਨਿਕੋਦਰ ਵਿੱਚ ਬਸਪਾ ਤੇ ਕਾਂਗਰਸ ਦੇ ਹੋਏ ਸਮਝੌਤੇ ਤੋਂ ਬਾਅਦ ਵਿਧਾਨ ਸਭਾ ਹਲਕਾ ਫਲੋਰ ਵਿੱਚ ਕਿਸੇ ਪਾਰਟੀ ਨਾਲ ਸਮਝੌਤੇ ਦੀ ਗੱਲ ਬਾਰੇ ਪੁੱਛਿਆ ਜਾਣ ਤੇ ਉਹਨਾਂ ਕਿਹਾ ਕਿ ਉਹਨਾਂ ਨੂੰ ਕਿਸੇ ਦੇ ਸਮਝੌਤੇ ਬਾਰੇ ਨਹੀਂ ਪਤਾ ਪਰ ਵਿਧਾਨ ਸਭਾ ਹਲਕਾ ਫਲੋਰ ਵਿੱਚ ਕਾਂਗਰਸ ਮਜ਼ਬੂਤ ਹੈ ਤੇ ਇੱਥੇ ਸਮਝੌਤੇ ਦੀ ਲੋੜ ਨਹੀਂ ਪਵੇਗੀ ਫਲੋਰ ਤੋਂ ਨਵਾਂ ਰੰਗ ਚੈਨਲ ਲਈ ਮਨੀਸ਼ ਕੌਸ਼ਲ ਦੀ ਵਿਸ਼ੇਸ਼ ਰਿਪੋਰਟ ਨਵਨੀ ਜੀ ਅਸੀਂ ਵਿਧਾਨ ਸਭਾ ਹਲਕਾ ਫਲੋਰ ਦੇ ਵਿੱਚ ਆਏ ਹਾਂ ਜੀ ਮੀਟਿੰਗ ਦਾ ਮੇਨ ਮਕਸਦ ਮੀਟਿੰਗ ਦਾ ਮੇਨ ਮਕਸਦ ਸੀ ਵੀ ਅੱਗੇ ਜ਼ਿਲ੍ਹਾ ਪ੍ਰੈਸ਼ਰ ਦੇ ਬਲੌਕ ਸੰਮਤੀ ਲਈ ਚੋੜਾ ਆ ਰਹੀ ਹੈ ਤਾਂ ਉਹਦੇ ਰਿਕਾਰਡਿੰਗ ਅਸੀਂ ਚਾਰੇ ਸੀਗੇ ਵੀ ਜਿਹੜੇ ਸਾਡੇ ਚਾਹਵਾਨ ਕੈਂਡੀਡੇਟ ਹੈ ਉਹ ਸਾਨੂੰ ਸੰਪਰਕ ਕਰ ਰਹੇ ਸੀ ਤਾਂ ਅਸੀਂ ਅੱਜ ਉਹਨਾਂ ਨੂੰ ਚਾਹਵਾਨ ਕੈਂਡੀਡੇਟਸ ਦੇ ਨਾਮ ਲੈਣ ਆਏ ਆ ਕਿ ਜਿਹੜੇ ਅੱਗੇ ਇਲੈਕਸ਼ਨ ਕਰਵਾ ਚਾਹਣ। ਕਿੰਨੇ ਕੁ ਹਲੇ ਤੱਕ ਜੀ ਆਏ ਆ ਸਾਹਮਣੇ ਨਾਮ ਚਾਹ। ਹਰ ਜੀ ਸਾਰੇ ਅੱਜ ਪਿੰਡ ਇਕੱਠੇ ਹੋਏ ਆ ਸਾਡੀ ਪਹਿਲੀ ਮੀਟਿੰਗ ਸੀਗੀ। ਤਾਂ ਹਰ ਨੇ ਕਿਹਾ ਵੀ ਆਪਣੇ ਆਪਣੇ ਪਿੰਡ ਜਾ ਕੇ ਅਸੀਂ ਡਿਸਕਸ਼ਨ ਕਰਾਂਗੇ। ਤੇ ਉਹਦੇ ਡਿਸਕਸ਼ਨ ਚੋਂ ਜੋ ਨਤੀਜਾ ਆਊਗਾ ਉਸੇ ਤੋਂ ਇਲੈਕਸ਼ਨ ਲੜਨਾ। ਅੱਜ ਦਾ 4 ਦਿਨ ਤੱਕ ਨਾਮੀਨੇਸ਼ਨ ਦੀ ਡੇਟ ਹੈਗੀ ਆ ਜੀ। ਆ ਦੇਖੀ ਵੀ ਹੁਣ ਤਾਂ ਇਹਨਾਂ ਇੰਨੇ ਨਾਮ ਚ ਡਿਸਾਈਡ ਹੋ ਜਾਂਦੇ ਨੇ ਜਿਹੜੇ ਚਾਹਵਾਨ ਹੁੰਦੇ ਆ ਉਹਨਾਂ ਨੇ ਤਾਂ ਆ ਹੀ। ਨਗੋਦਰ ਦੇ ਵਿੱਚ ਜਿਵੇਂ ਅਲਾਈਂਸ ਹੋ ਗਿਆ ਕਾਂਗਰਸ ਦਾ ਬਸਪਾ ਦੇ ਨਾਲ। ਇਹ ਵਿਧਾਨ ਸਭਾ ਹਲਕਾ ਫਲੋਰ ਦੇ ਵਿੱਚ ਵੀ ਕੋਈ ਗੱਲਬਾਤ ਇਹਦਾ ਚੱਲਦੀ ਹੈ ਲਾਇੰਸ ਇਹ ਮੈਨੂੰ ਅਲਾਈਅੰਸ ਦਾ ਪਤਾ ਨਹੀਂ ਆ ਵੀ ਅਲਾਈਅੰਸ ਹੋਇਆ ਹੈ ਜਾਂ ਨਹੀਂ ਹੋਇਆ ਸੋ ਅਲਾਈਅੰਸ ਬਸ ਬਸ ਤੇ ਕਾਂਗਰਸ ਦੇ ਤਾ ਉਪਰਲੇ ਲੈਵਲ ਦੇ ਅਲਾਈਅੰਸ ਹੈ ਥੱਲੇ ਹੋਇਆ ਕਿ ਨਹੀਂ ਇਹ ਮੈਨੂੰ ਇਹਦੇ ਬਾਰੇ ਕੋਈ ਜਾਣਕਾਰੀ ਨਹੀਂ ਹੈ ਸਾਡੀ ਆਪਣੀ ਕਾਂਗਰਸ ਪਾਰਟੀ ਇੱਥੇ ਸਟਰੋਂਗ ਹੈ ਸੋ ਅਸੀਂ ਆਪਣੇ ਬੰਦੇ ਪੱਲੇ ਲੱਪਣ ਦੀ ਕੋਸ਼ਿਸ਼ ਕਰ ਕੱਲ ਵਿਕਰਮ ਚੌਧਰੀ ਨੇ ਮੀਟਿੰਗ ਕੀਤੀ ਆ ਉਹ ਵੀ ਟਿਕਟਾਂ ਦੇ ਰਿਹਾ ਕਾਂਗਰਸ ਦੀਆਂ ਤੇ ਅੱਜ ਤੁਸੀਂ ਕਰ ਰਹੇ ਹੋ ਚਲੋ ਜਿਹੜਾ ਬੰਦਾ ਕਾਂਗਰਸ ਟਿਕਟ ਤਾਂ ਕਾਂਗਰਸ ਨੇ ਦੇਣੀ ਹੈ ਜਿੱਦਾਂ ਕਾਂਗਰਸ ਟਿਕਟ ਦੋਗੀ ਇਲੈਕਸ਼ਨ ਲਈ ਲੇਕਿਨ ਤੁਸੀਂ ਅੱਜ ਇੱਥੇ ਮੀਟਿੰਗ ਕੀਤੀ ਹੈ ਜੀ ਕਿਸੇ ਨੇ ਤੁਹਾਨੂੰ ਜ਼ਿਲ੍ਹਾ ਪ੍ਰਧਾਨ ਹੋਣ ਦਾ ਹੁਕਮ ਹੋ ਗਿਆ ਜਾਂ ਇੱਥੇ ਸਾਡੇ ਸਿਟਿੰਗ ਤੇ ਐਮਐਲਏ ਚੰ ਹੈਗੇ ਆ ਜੀ ਉਹ ਅੱਜ ਗੈਰ ਹਾਜ਼ਰ ਹੈ ਜੀ ਸਿਟਿੰਗ ਐਮਪੀ ਸਾਡੇ ਹੈਗੇ ਆ ਮੈਂ ਉਹਨਾਂ ਦੀ ਗੈਰ ਹਾਜ਼ਰੀ ਦੇ ਵਿੱਚ ਆਇਆ ਸੋ ਸਿਟਿੰਗ ਐਮਪੀ ਅੱਜ ਤੁਹਾਨੂੰ ਪਤਾ ਸੈਸ਼ਨ ਚੱਲ ਪਿਆ ਹੈ ਉਹ ਉੱਥੇ ਵੀ ਬੀਜ਼ੀ ਹੈ ਤਾਂ ਨਹੀਂ ਆ ਸਕਿਆ ਤਾਂ ਮੈਂ ਐਜ਼ ਅ ਸਿਟਿੰਗ ਐਮਪੀ ਦੇ ਗੈਰ ਉਸ ਚਾਕੇ ਐਮਐਲਏ ਗੈਰ ਹਾਜ਼ਰ ਹੈ ਜੀ ਵੀ ਐਮਐਲਏ ਕੈਰੀਅਰ ਕਿ ਹਾਜ਼ਰ ਰਹਿਤਾ ਹੋ ਐਮਐਲਏ ਆਪਣੀ ਮੀਟਿੰਗਾਂ ਕਰ ਰਿਹਾ ਅਸੀਂ ਐਜ਼ ਅ ਸਿਟਿੰਗ ਐਮਪੀ ਨੇ ਵੀ ਆਪਣਾ ਕੋ ਨਾ ਹਲਕੇ ਹੈ ਉਹਨਾਂ ਨੇ ਵੀ ਦੇਖਣਾ ਆਪਣਾ ਆਪਣਾ ਸਾਡਾ ਬੰਦਾ ਕਿੱਥੇ ਮੈਨੂੰ ਕਿਤੇ ਨਾ ਕਿਤੇ ਇਹ ਨੁਕਸਾਨ ਪਾਰਟੀ ਨੂੰ ਹੋਊਗਾ ਜੀ ਜੇ ਆਪਾਂ ਆਪਸ ਵਿੱਚ ਦੋਧੜਿਆ ਮੈਂ ਤਾਂ ਤੁਹਾਨੂੰ ਦੱਸ ਰਿਹਾ ਪਾਰਟੀ ਨੇ ਤਾਂ ਕਾਂਗਰਸ ਤੋਂ ਇਲੈਕਸ਼ਨ ਲੜਨੀ ਹੈ ਹੂੰ ਤਾਂ ਕਾਂਗਰਸ ਤੋਂ ਹੀ ਅਸੀਂ ਵੀ ਕਾਂਗਰਸ ਦੀ ਲੜਾਣੀ ਹੋਰ ਕਿੰਦੇ ਤੋਂ ਲੜਾਣੀ ਜੇ ਉਹ ਜੇ ਚੌਰੀ ਸਾਹਿਬ ਨੇ ਐਮਐਲਏ ਦਾ ਕੈਂਡੀਡੇਟ ਖੜੇ ਕਿਤੇ ਤੁਸੀਂ ਵੀ ਕਰ ਲਿਓ ਉੱਥੋਂ ਇੱਕ ਜਗ੍ਹਾ ਦੋ ਹੋਊਗਾ ਇਦਾਂ ਦੋ ਕਿੱਦਾਂ ਖਾਟ ਦੋਗੇ ਟਿਕਟ ਦਾ ਪਾਰਟੀ ਨੇ ਇੱਕ ਨੂੰ ਦੇਣੀ ਹੈ ਕਾਂਗਰਸ ਦੇ ਹੀ ਬੰਦੇ ਲੜਾ ਰਹੇ ਅਸੀਂ ਕੋਈ ਮੈਨੂੰ ਇਹ ਮੈਸੇਜ ਗਲਤ ਜਾ ਰਿਹਾ ਜੀ ਆਪਾਂ ਦੇ ਵਿੱਚ ਇਕੱਠੇ ਇਕੱਠੇ ਨਹੀਂ ਦੇਖ ਰਹੇ ਸਾਡਾ ਹੁਣ ਦੱਸੋ ਮੈਸੇਜ ਕਿੱਦਾਂ ਗਲਤ ਜਾ ਰਿਹਾ ਹੈ ਹਲਕਾ ਫਲੋਰ ਦਾ ਮੀਟਿੰਗ ਹੈ ਜੀ ਐਮਐਲਏ ਗਿਆ ਰਹਾ ਜੀ ਇੱਥੇ ਉਹਨ ਮਲਿਗਾਇਰ ਹਾਜ਼ਰ ਹੈ ਤਾਂ ਮੈਂ ਉਹਨਾਂ ਦਾ ਤਾਂ ਨਹੀਂ ਲੈ ਸਕਦਾ ਵੀ ਉਹਨਾਂ ਦੀ ਗਰੰਟੀ ਨਹੀਂ ਲੈ ਸਕਦਾ ਮੈਂ ਤਾਂ ਆਪਣੀ ਲੈ ਸਕਦਾ ਐਜ਼ ਅ ਐਮਪੀ ਅਸੀਂ ਇਸ ਹਲਕੇ ਦੇ ਵਿੱਚ ਆਏ ਆ ਸਾਡਾ ਇਹ ਹਲਕਾ ਹੈ ਜਦੋਂ 2024 ਦੀਆਂ ਵੋਟਾਂ ਹੋਈਆਂ ਸੀਗੀਆਂ ਤਾਂ ਦੋ ਅਸੀਂ ਇਸ ਹਲਕੇ ਨੂੰ ਦੇਖਿਆ ਸੀਗਾ ਤਾਂ ਅੱਜ ਉਹ ਲੋਕਾਂ ਨੇ ਸਾਨੂੰ ਜਤਾਇਆ ਇੱਥੇ ਵਰਕਰਾਂ ਨੇ ਲੀਡਰ ਤਾਂ ਚਲੇ ਗਏ ਸੀ ਉਸ ਸਮੇਂ ਪਾਰਟੀ ਤੋਂ ਤਾ ਅੱਜ ਵਰਕਰਾਂ ਨੇ ਜਤਾਇਆ ਹੁਣ ਵਰਕਰ ਕਹਿੰਦੇ ਆ ਜੀ ਅੱਜ ਸਾਡੀ ਵਰਕਰ ਤਕੜਾ ਹੋਣਾ ਚਾਹੁੰਦਾ ਕੋਈ ਬਲਾਕ ਸੰਪਤੀ ਲੜਨਾ ਚਾਹੁੰਦਾ ਕੋਈ ਜ਼ਿਲ੍ਹਾ ਪ੍ਰੀਸ਼ਦ ਲੜਨਾ ਚਾਹੁੰਦਾ ਤੋ ਕਹਿੰਦਾ ਜੀ ਅੱਜ ਸਾਡੀ ਵਾਰੀ ਆ ਤੁਸੀਂ ਸਾਡੇ ਨਾਲ ਆ ਕੇ ਗੱਲ ਕਰੋ ਅਸੀਂ ਅੱਜ ਉਹਨਾਂ ਨਾਲ ਗੱਲ ਕਰਨ ਆਏ ਆ ਜਿਹੜੇ ਉਹਨਾਂ ਦੀ ਚਾਹ ਬਾਨਿਆ ਸੀ ਉਹਨਾਂ ਦੇ ਅੱਗੇ ਨਾਮ ਪੇਚਾ ਬਲਾਕ ਪ੍ਰਧਾਨ ਵੀ ਘਰ ਹਾਜ਼ਰ ਹੈ ਉਹ ਨਹੀਂ ਆਇਆ ਤਾਂ ਉਹਨਾਂ ਅਗਲੇ ਨੂੰ ਕੋਈ ਕੰਮ ਹੋਊ ਤੁਸੀਂ ਸੱਦਿਆ ਸਿਕਨ ਨੂੰ ਨਹੀਂ ਅਸੀਂ ਤਾਂ ਸਾਰਿਆਂ ਨੂੰ ਅਸੀਂ ਤਾਂ ਪੂਰੀ ਜਿੰਨਾਂ ਨੂੰ ਸਾਡੇ ਮੇਨ ਵਰਕਰ ਆ ਸੀ ਉਹਨਾਂ ਨੂੰ ਸਾਰਿਆਂ ਨੂੰ ਕਿਹਾ ਜੀ ਤੁਸੀਂ ਆਓ ਹੂੰ